ਪਿਛਲਾ ਮਹੀਨਾ ਜੂਨ ਤੇ 12 ਤਰੀਕ ਅਹਿਮਦਾਬਾਦ ਦੇ ਵਿੱਚ AIR INDIA ਦਾ ਜਹਾਜ਼ ਕ੍ਰੈਸ਼ ਹੁੰਦਾ, 787 ਬੋਇੰਗ ਜਹਾਜ਼ ਕ੍ਰੈਸ਼ ਹੁੰਦਾ, 270 ਲੋਕਾਂ ਦੀ ਮੌਤ ਹੁੰਦੀ ਆ। ਕਰੂ ਮੈਂਬਰਾਂ ਸਮੇਤ, ਬਾਕੀ ਸਵਾਰੀਆਂ ਸਮੇਤ ਕੁੱਲ 270 ਲੋਕ ਮਾਰੇ ਜਾਂਦੇ ਆ। ਰਿਪੋਰਟ ਸਾਹਮਣੇ ਆਉਂਦੀ ਆ ਲਗਭਗ ਇੱਕ ਮਹੀਨੇ ਬਾਅਦ 15 ਸਫ਼ਿਆਂ ਦੀ। ਸਾਰਾ ਗਲਗਲਾਵਾਂ ਪਾਇਲਟਾਂ ਦੇ ਗਲ ਪਾ ਦਿੱਤਾ ਗਿਆ ਵੀ ਭਾਈ ਇਹਨਾਂ ਦੀ ਗਲਤੀ ਦੇ ਕਰਕੇ ਇਹ ਕੁਝ ਹੋਇਆ। ਫਿਰ ਪਾਇਲਟ ਐਸੋਸੀਏਸ਼ਨ ਸਾਹਮਣੇ ਆਉਂਦੀ ਹੈ ਜੀ ਕਿ ਇਹ ਤਾਂ ਪਾਇਲਟ ਜਿਹੜੇ ਦੁਨੀਆ ਦੇ ਉੱਤੇ ਨਹੀਂ ਰਹੇ, ਉਹਨਾਂ ਦੇ ਸਿਰ ਦੇ ਵਿੱਚ ਸਵਾਹ ਪਾਉਣ ਵਾਲੀ ਗੱਲ ਆ ਵੀ ਭਾਈ ਉਹਨਾਂ ਦੀ ਗਲਤੀ ਸੀ, ਇਸ ਕਰਕੇ ਆ ਕੁਝ ਹੋਇਆ। ਜਦੋਂ ਤੁਹਾਡੀ ਅਸਲ ਰਿਪੋਰਟ ਹੀ ਨਹੀਂ, ਮੁਕੰਮਲ ਰਿਪੋਰਟ ਹੀ ਨਹੀਂ, ਇਹ ਮੁੱਢਲੀ ਰਿਪੋਰਟ ਆ, ਰਿਪੋਰਟ ਦੇ ਥੱਲੇ ਸਾਈਨ ਨਹੀਂ, ਤੁਸੀਂ ਆਹ ਗੱਲਾਂ ਕਿਵੇਂ ਕਹਿ ਸਕਦੇ ਆ? ਤੁਹਾਨੂੰ ਚੇਤੇ ਹੋਣਾ ਕੁਝ ਕੁ ਹਫ਼ਤੇ ਪਹਿਲਾਂ ਇੱਕ ਨੈਸ਼ਨਲ ਮੀਡੀਆ ਦੇ ਅੰਗ ਦੇ ਵੱਲੋਂ ਗੱਲ ਕਹੀ ਗਈ ਸੀ ਕਿ ਜਿਹੜਾ ਮੁੱਖ ਪਾਇਲਟ ਆ ਸੁਮੀਤ ਸੱਭਰਵਾਲ, ਮੁੱਖ ਪਾਇਲਟ ਦੇ ਕੋਲੋਂ ਗਲਤੀ ਹੋ ਗਈ ਜਿਹਦੇ ਕਰਕੇ ਇਹ ਜਹਾਜ਼ ਕ੍ਰੈਸ਼ ਹੋਇਆ। ਉਹਦੇ 'ਚ ਇਹ ਗੱਲ ਕਹੀ ਗਈ ਸੀ। ਉਹ ਕਿਵੇਂ? ਇਹ ਗੱਲ ਕਹੀ ਗਈ ਕਿ ਜਦੋਂ ਜਹਾਜ਼ ਨੇ ਉਡਾਨ ਸ਼ੁਰੂ ਕੀਤੀ, ਯਾਨੀ ਕਿ ਰਨਵੇ ਦੇ ਉੱਤੇ ਦੌੜਿਆ ਤੇ ਫਿਰ ਉਹ ਥੋੜ੍ਹਾ ਜਿਹਾ ਉੱਪਰ ਗਿਆ ਤੇ ਉਸ ਵੇਲੇ ਇੱਕ ਉਹਦਾ ਇੰਜਣ ਬੰਦ ਹੋ ਗਿਆ, ਇੱਕ ਇੰਜਣ ਉਹਦਾ ਫੇਲ ਹੋ ਗਿਆ, ਖਰਾਬ ਹੋ ਗਿਆ। ਉਹ ਜਿਹੜਾ ਜਹਾਜ਼ ਦਾ ਇੱਕ ਇੰਜਣ ਖਰਾਬ ਹੋ ਗਿਆ, ਦੂਜੇ ਜਹਾਜ਼ ਦੀ ਫਿਊਲ ਸਵਿਚ ਬੰਦ ਕਰ ਬੈਠਾ ਪਾਇਲਟ, ਜਦ ਕਿ ਜਿਹੜਾ ਇੰਜਣ ਖਰਾਬ ਹੋਇਆ ਫਿਊਲ ਸਵਿਚ ਉਹਦੀ ਆਫ ਕਰਨੀ ਸੀ ਤੇ ਕਰ ਬੈਠਾ ਉਹਦੀ ਜਿਹੜਾ ਕਿ ਸਹੀ ਸੀ। ਯਾਨੀ ਕਿ ਇੱਕ ਇੰਜਣ ਖਰਾਬ ਆ, ਦੂਜੇ ਨੂੰ ਤੇਲ ਦੀ ਸਪਲਾਈ ਨਹੀਂ ਪਹੁੰਚੀ, ਤਾਂ ਕਰਕੇ ਜਹਾਜ਼ ਡਿੱਗਿਆ ਤੇ ਕ੍ਰੈਸ਼ ਹੋਇਆ। ਮਤਲਬ ਇਹ ਆ ਵੀ ਇਹ ਪਾਇਲਟ ਦੀ ਗਲਤੀ ਆ, ਉਸ ਮੀਡੀਆ ਦੇ ਵੱਲੋਂ ਇਹ ਗੱਲ ਕਹੀ ਗਈ। ਹੁਣ ਇੱਕ ਨਵੀਂ ਜਾਣਕਾਰੀ ਆਈ ਆ, ਇਹ ਵੀ ਗੌਰ ਨਾਲ ਸੁਣਿਓ। ਇਹ ਅਮਰੀਕਨ ਮੀਡੀਆ ਦੇ ਵੱਲੋਂ ਗੱਲ ਕਹੀ ਗਈ ਆ। ਅਮਰੀਕੀ ਅਖਬਾਰ ਆ ਵਾਲ ਸਟਰੀਟ ਜਰਨਲ, ਜਿਹਨੂੰ ਅਸੀਂ WSJ ਵੀ ਕਹਿੰਦੇ ਆ, ਵਾਲ ਸਟਰੀਟ ਜਰਨਲ, ਉਹਨੇ ਦੋ ਟੁੱਕ ਇਹ ਗੱਲ ਕਹਿਤੀ ਹੈ ਕਿ ਕੈਪਟਨ ਸੀ ਜਿਹੜਾ ਸੁਮੀਤ ਸੱਭਰਵਾਲ, ਉਹਨੇ ਹੀ ਇੰਜਣਾਂ ਦੀ ਫਿਊਲ ਸਪਲਾਈ ਨੂੰ ਰੋਕਿਆ, ਉਹਨੇ ਹੀ ਰੋਕਿਆ। ਉਹਨੇ ਇਹ ਵੀ ਗੱਲ ਕਹੀ ਵੀ ਕਾਕਪਿਟ ਵਿਚਲੀਆਂ ਆਵਾਜ਼ਾਂ ਨੂੰ ਸੁਣ ਕੇ ਗੱਲ ਸਾਫ਼ ਹੋ ਜਾਂਦੀ ਆ ਵੀ ਭਾਈ ਘਬਰਾਇਆ ਕੌਣ ਸੀ ਤੇ ਨਹੀਂ ਘਬਰਾਇਆ ਕੌਣ ਸੀ। ਉਹਨੇ ਇਹ ਗੱਲ ਕਹੀ ਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਉਹ ਕਹਿੰਦੇ ਵੀ ਜਦੋਂ ਬੋਇੰਗ ਜਹਾਜ਼ ਉੱਡਿਆ ਤੇ ਕੋ ਪਾਇਲਟ ਕਲਾਈਵ ਕੁੰਦਰ ਨੇ ਕੈਪਟਨ ਸੁਮੀਤ ਸੱਭਰਵਾਲ ਨੂੰ ਪੁੱਛਿਆ ਵੀ ਤੁਸੀਂ ਫਿਊਲ ਸਵਿਚ ਕੱਟ ਆਫ ਪੋਜੀਸ਼ਨ ਦੇ ਵਿੱਚ ਕਿਉਂ ਕਰ ਦਿੱਤਾ? ਸਵਾਲ ਕਰਨ ਵੇਲੇ ਕਲਾਈਵ ਕੁੰਦਰ ਹੈਰਾਨ ਸੀ, ਯਾਨੀ ਕਿ ਕੋ ਪਾਇਲਟ ਹੈਰਾਨ ਸੀ, ਉਹਦੀ ਆਵਾਜ਼ ਦੇ ਵਿੱਚ ਘਬਰਾਹਟ ਸੀ ਤੇ ਕੈਪਟਨ ਸੁਮੀਤ ਸੱਭਰਵਾਲ ਬਿਲਕੁਲ ਸ਼ਾਂਤ ਸਨ। ਮਤਲਬ ਇਹ ਆ ਕਿ ਸੁਮੀਤ ਸੱਭਰਵਾਲ ਦੇ ਕੋਲੋਂ ਗਲਤੀ ਹੋ ਗਈ, ਇਸ ਅਖਬਾਰ ਦੇ ਵੱਲੋਂ, ਇਸ ਮੀਡੀਆ ਅਦਾਰੇ ਦੇ ਵੱਲੋਂ ਇਹ ਗੱਲ ਕਹੀ ਗਈ ਆ, ਕਿਉਂਕਿ ਉਹਨਾਂ ਨੇ ਆਧਾਰ ਇਹ ਬਣਾਇਆ ਵੀ ਜਿਹੜੀ ਕਾਕਪਿਟ ਵਿਚਲੀ ਆਵਾਜ਼ ਆ ਉਹਦੇ ਵਿੱਚ ਸਹਾਇਕ ਪਾਇਲਟ ਤਾਂ ਬੜੀ ਘਬਰਾਹਟ ਦੇ ਨਾਲ ਪੁੱਛ ਰਿਹਾ ਵੀ ਆ ਤੁਸੀਂ ਇਹ ਕੀਤਾ, ਉਹਦੀ ਘਬਰਾਹਟ ਸਵਾਲਨੁਮਾ, ਪਰ ਜਿਹਦੇ ਕੋਲੋਂ ਹੋਇਆ ਉਹਨੇ ਸ਼ਾਂਤ ਤਰੀਕੇ ਨਾਲ ਕਿਹਾ ਕਿ ਨਹੀਂ, ਮੈਂ ਤਾਂ ਨਹੀਂ ਕੀਤਾ। ਉਹ ਕਹਿੰਦੇ ਵੀ ਇੱਥੋਂ ਪਤਾ ਲੱਗਦਾ ਜੀ ਕਿ ਸੁਮੀਤ ਸੱਭਰਵਾਲ ਪਾਇਲਟ ਸਾਹਿਬ ਤੋਂ ਗਲਤੀ ਹੋਈ ਹੈ। ਗਲਤੀ ਦੋਵਾਂ ਤੋਂ ਹੋਈ ਹੋਵੇ, ਗਲਤੀ ਕਿਸੇ ਇੱਕ ਤੋਂ ਹੋਈ ਹੋਵੇ, ਗਲਤੀ ਤਕਨੀਕੀ ਤੌਰ ਤੇ ਕੋਈ ਹੋ ਗਈ ਹੋਵੇ, ਬੰਦਿਆਂ ਨੇ ਮੁੜ ਕੇ ਨਹੀਂ ਆਉਣਾ। ਪਰ ਹੈਰਾਨੀ ਇਸ ਗੱਲ ਦੀ ਆ ਕਿ ਭਾਰਤ ਦੇ ਵਿੱਚ ਹਾਲੇ ਤੱਕ ਮੁਕੰਮਲ ਰਿਪੋਰਟ ਸਾਹਮਣੇ ਆਈ ਨਹੀਂ।
ਜਾਂਚ ਏਜੰਸੀਆਂ ਦੇ ਵੱਲੋਂ ਮੁਕੰਮਲ ਰਿਪੋਰਟ ਦਿੱਤੀ ਨਹੀਂ ਗਈ। ਹਾਦਸੇ ਤੋਂ ਬਾਅਦ ਜਿਹੜੀਆਂ ਪੜਤਾਲੀਆ ਏਜੰਸੀਆਂ, ਉਹਨਾਂ ਨੇ ਮੁਕੰਮਲ ਜਾਣਕਾਰੀ ਸਾਂਝੀ ਨਹੀਂ ਕੀਤੀ ਤੇ ਭਾਰਤੀ ਮੀਡੀਆ ਦੇ ਵਿੱਚ ਜਿਹੜਾ ਕਿ ਕਦੇ ਉਹਦੀ ਲੱਤ ਫੜ ਲਈ, ਕਦੇ ਉਹਦੀ ਲੱਤ ਫੜ ਲਈ, ਉਹ ਤਾਂ ਇਹੋ ਜਿਹੀਆਂ ਗੱਲਾਂ ਕਰ ਹੀ ਰਿਹਾ। ਅਮਰੀਕੀ ਅਖਬਾਰ ਇਹ ਬਿਆਨ ਕਰਨ ਲੱਗ ਪਏ ਜੀ ਕਿ ਭਾਈ ਗਲਤੀ ਕਿਹਦੀ ਸੀ, ਤੁਹਾਨੂੰ ਉੱਥੇ ਬੈਠਿਆਂ ਨੂੰ ਪਹਿਲਾਂ ਪਤਾ ਲੱਗ ਗਿਆ, ਸਾਨੂੰ ਇੱਥੇ ਬੈਠਿਆਂ ਨੂੰ ਪਤਾ ਨਹੀਂ ਲੱਗਿਆ। ਮੈਂ ਨਹੀਂ ਕਹਿੰਦਾ ਵੀ ਗਲਤੀ ਹੋਈ ਨਹੀਂ ਹੋਣੀ, ਹੋ ਸਕਦਾ ਸੁਮੀਤ ਸੱਭਰਵਾਲ ਸਾਹਿਬ ਤੋਂ ਗਲਤੀ ਹੋਈ ਹੋਵੇ, ਹੋ ਸਕਦਾ ਕਲਾਈਵ ਕੁੰਦਰ ਕੋਲੋਂ ਹੋ ਗਈ ਹੋਵੇ, ਹੋ ਸਕਦਾ ਜਹਾਜ਼ ਦੇ ਵਿੱਚ ਕੋਈ ਹੋਰ ਤਕਨੀਕੀ ਗੜਬੜੀ ਆ ਗਈ ਹੋਵੇ ਜਿਹਦੇ ਬਾਰੇ ਪਤਾ ਹੀ ਨਹੀਂ। ਪਰ ਜਦੋਂ ਪਤਾ ਹੀ ਨਹੀਂ ਤੇ ਜਦੋਂ ਮੁਕੰਮਲ ਰਿਪੋਰਟ ਆਈ ਹੀ ਨਹੀਂ, ਤੇ ਫਿਰ ਭਾਈ ਪਾਇਲਟਾਂ ਦੇ ਸਿਰ ਦੇ ਵਿੱਚ ਸਵਾਹ ਕਿਹੜੀ ਗੱਲੋਂ ਪਾਈ ਜਾ ਰਹੀ ਆ? ਕੀ ਇਹ ਪਾਇਲਟਾਂ ਦਾ, ਜਿਹੜੇ ਕਿ ਇਸ ਵੇਲੇ ਪਾਇਲਟ ਨੇ, ਉਹਨਾਂ ਦਾ ਮਨੋਬਲ ਡਿੱਗਣ ਵਾਲੀ ਗੱਲ ਨਹੀਂ? ਕੀ ਇਸ ਮਸਲੇ ਦੇ ਉੱਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਕੀ ਇਸ ਮਸਲੇ ਤੇ ਰੋਕ ਨਹੀਂ ਲੱਗਣੀ ਚਾਹੀਦੀ ਕਿ ਭਾਈ ਜੇਕਰ ਤੁਸੀਂ ਪਾਇਲਟਾਂ ਨੂੰ ਬਦਨਾਮ ਕੀਤਾ, ਜੇਕਰ ਅਧੂਰੀ ਜਾਣਕਾਰੀ ਪ੍ਰਕਾਸ਼ਿਤ ਕੀਤੀ, ਪ੍ਰਸਾਰਿਤ ਕੀਤੀ, ਤੁਹਾਡੇ ਉੱਤੇ ਅਸੀਂ ਕਾਰਵਾਈ ਕਰਾਂਗੇ? ਭਾਰਤ ਦੇ ਵਿੱਚ ਜਹਾਜ਼ਾਂ ਦਾ ਹਾਦਸਾਗ੍ਰਸਤ ਹੋਣਾ ਨਵੀਂ ਗੱਲ ਨਹੀਂ ਰਹਿ ਗਈ। ਕਦੇ ਕੋਈ ਖਬਰ ਆਉਂਦੀ ਆ, ਪਿਛਲੇ ਦਿਨੀ ਮੈਂ ਖਬਰ ਪੜ੍ਹੀ, ਮੁੰਬਈ ਤੋਂ ਜਾ ਰਿਹਾ, ਦਿੱਲੀ ਤੋਂ ਜਾ ਰਿਹਾ ਜੀ ਗੋਆ ਵੱਲ ਜਹਾਜ਼, ਤੇ ਮੁੰਬਈ ਦੇ ਵਿੱਚ ਉਹਦੀ ਐਮਰਜੈਂਸੀ ਲੈਂਡਿੰਗ ਕਰਾਉਣੀ ਪਈ ਆ ਕਿਉਂਕਿ ਉਹਦਾ ਇੱਕ ਇੰਜਣ ਖਰਾਬ ਹੋ ਗਿਆ। ਕੁਝ ਦਿਨ ਪਹਿਲਾਂ ਅਸੀਂ ਰਿਪੋਰਟ ਸਾਂਝੀ ਕੀਤੀ ਸੀ, ਉਹ 'ਚ ਪਤਾ ਲੱਗਾ ਸੀ ਕਿ ਇੱਕ ਅੰਗਰੇਜ਼ੀ ਅਖਬਾਰ ਦੇ ਵੱਲੋਂ RTI ਰਾਹੀਂ ਪਾਈ ਗਈ ਆ। ਉਹਦੇ 'ਚ ਪਤਾ ਲੱਗਾ ਜੀ ਕਿ 5 ਵਰਿਆਂ ਦੇ ਵਿੱਚ 65 ਵਾਰ ਇਹੋ ਜਿਹੀਆਂ ਖਬਰਾਂ ਆਈਆਂ, ਯਾਨੀ ਕਿ ਜਹਾਜ਼ ਹਵਾ ਦੇ ਵਿੱਚ ਉੱਡ ਰਹੇ ਆ, ਉਹਨਾਂ ਦਾ ਹਵਾ ਦੇ ਵਿੱਚ ਇੱਕ ਇੰਜਣ ਖਰਾਬ ਹੋ ਗਿਆ, ਯਾਨੀ ਕਿ ਹਰ ਮਹੀਨੇ ਘੱਟੋ ਘੱਟ ਇੱਕ ਇੰਜਣ ਖਰਾਬ ਹੋਣ ਦੀ ਹਵਾ ਦੇ ਵਿੱਚ ਖਬਰ ਆਈ ਆ। ਤੇ ਫਿਰ ਪਾਇਲਟਾਂ ਨੇ ਇੱਕੋ ਇੰਜਣ ਦੇ ਸਿਰ ਦੇ ਉੱਤੇ ਉਹਦੀ ਲੈਂਡਿੰਗ ਕਰਾਈ ਆ, ਨੇੜਲੇ ਏਅਰਪੋਰਟ ਦੇ ਉੱਤੇ ਐਮਰਜੈਂਸੀ ਲੈਂਡਿੰਗ ਕਰਾਈ ਆ। ਫਿਰ ਇਹ ਵੀ ਗੱਲ ਆਈ ਉਸ RTI ਦੇ ਵਿੱਚ ਵੀ ਪਿਛਲੇ 5 ਵਰਿਆਂ ਦੇ ਵਿੱਚ ਕਿੰਨੀ ਵਾਰ ਮੇਡੇ ਕਾਲ ਆਈ ਆ। ਮੇਡੇ ਕਾਲ ਦਾ ਮਤਲਬ ਹੈ ਵੀ ਖਤਰਾ ਬਹੁਤ ਜ਼ਿਆਦਾ, ਕਿਸੇ ਵੀ ਵੇਲੇ ਮੌਤ ਹੋ ਸਕਦੀ ਆ, ਮੌਤ ਦੇ ਬਿਲਕੁਲ ਅਸੀਂ ਨੇੜੇ ਹਾਂ, ਸਾਨੂੰ ਬਚਾਓ। ਪਰ ਉਹ ਵੀ ਕਹਿੰਦੇ ਜੀ ਕਈ ਜਹਾਜ਼ ਹੈਦਰਾਬਾਦ ਦੇ ਏਅਰਪੋਰਟ ਤੇ ਵੀ ਉਤਾਰੇ ਗਏ ਆ। ਮਤਲਬ ਇਹ ਹੈ ਜੀ ਕਿ ਸਾਡੇ ਭਾਰਤ ਦੇ ਵਿੱਚ ਜਹਾਜ਼ਾਂ ਦਾ ਰੱਖ ਰਖਾਅ ਕਿਹੋ ਜਿਹਾ, ਇੱਥੇ ਮੇਨਟੇਨੈਂਸ ਦੇ ਪ੍ਰਬੰਧ ਕਿਹੋ ਜਿਹੇ ਆ, ਇੱਥੇ ਕਿਹੋ ਜਿਹੀਆਂ ਗਤੀਵਿਧੀਆਂ ਚੱਲਦੀਆਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਆ। ਪਰ ਜਿੰਨੀ ਦੇਰ ਤੱਕ ਮੁਕੰਮਲ ਰਿਪੋਰਟ ਕਿਸੇ ਹਾਦਸੇ ਦੀ ਨਾ ਆਵੇ, ਓਨੀ ਦੇਰ ਤੱਕ ਕਿਸੇ ਇੱਕ ਧਿਰ ਨੂੰ ਕਿਸੇ ਦੂਜੀ ਧਿਰ ਨੂੰ ਦੋਸ਼ੀ ਕਹਿਣਾ, ਹੋ ਸਕਦਾ ਉਹ ਦੋਸ਼ੀ ਹੋਵੇ, ਪਰ ਆਪਾਂ ਉਹਨੂੰ ਐਵੇਂ ਬਿਨਾਂ ਮੁਕੰਮਲ ਪੜਤਾਲ ਦੇ ਦੋਸ਼ੀ ਕਰਾਰ ਦੇ ਦਈਏ, ਇਹ ਮੇਰਾ ਖਿਆਲ ਆ ਵੀ ਪਾਇਲਟਾਂ ਦਾ ਮਨੋਬਲ ਡਿੱਗਣ ਵਾਲੀ ਗੱਲ ਆ। ਕੋਈ ਮਰਨਾ ਨਹੀਂ ਚਾਹੁੰਦਾ, ਨਾ ਆਪ ਮਰਨਾ ਚਾਹੁੰਦਾ, ਨਾ ਦੂਜਿਆਂ ਨੂੰ ਮਾਰਨਾ ਚਾਹੁੰਦਾ। ਇੱਥੇ ਸੜਕਾਂ ਤੇ ਵੀ ਹਾਦਸੇ ਵਾਪਰਦੇ ਆ, ਇੱਥੇ ਹੋਰ ਥਾਵਾਂ ਤੇ ਵੀ। ਹਾਂ, ਇਹਦਾ ਦੂਜਾ ਪੱਖ ਰਿਪੋਰਟ ਦਾ ਇਹ ਵੀ ਆ ਵੀ ਇੱਥੇ ਤਾਂ ਬ੍ਰਿਟਿਸ਼ ਪਤਾ ਲੱਗਾ ਜੀ ਕਿ ਪੜਤਾਲੀਆ ਏਜੰਸੀਆਂ ਨੇ ਇਹ ਗੱਲ ਕਹੀ ਆ ਵੀ ਇਸ ਤੋਂ ਪਹਿਲਾਂ ਹੀ ਗੱਲ ਕਹਿਤੀ ਸੀ, ਇਹ ਹਾਦਸਾ ਵਾਪਰਨ ਤੋਂ 4 ਹਫ਼ਤੇ ਪਹਿਲਾਂ ਗੱਲ ਕਹੀ ਸੀ ਕਿ ਜਿਹੜੀ ਫਿਊਲ ਕੱਟ ਅਪ ਸਵਿਚ ਆ ਤੇ ਇਹਦੇ ਬਾਰੇ ਜਿਹੜੀਆਂ ਬੋਇੰਗ ਦੀਆਂ ਇਹਨਾਂ ਸਾਰੀਆਂ ਸਵਿੱਚਾਂ ਦੀ ਪੜਤਾਲ ਕੀਤੀ ਜਾਵੇ। ਹੁਣ ਵੀ ਤਾਂ DGCA ਦੇ ਵੱਲੋਂ ਗੱਲ ਕਹੀ ਗਈ ਆ ਵੀ ਜਿੰਨੇ ਵੀ ਬੋਇੰਗ ਦੇ 787 ਜਾਂ 737 ਜਾਂ ਜਿਹੜੇ ਵੀ ਭਾਰਤ ਦੇ ਵਿੱਚ ਰਜਿਸਟਰਡ ਜਹਾਜ਼ ਆ, ਉਹਨਾਂ ਸਾਰਿਆਂ ਦੀਆਂ ਸਵਿੱਚਾਂ ਦੀ ਪੜਤਾਲ ਕੀਤੀ ਜਾਵੇ, ਸਾਨੂੰ ਰਿਪੋਰਟ ਕੁਝ ਦਿਨਾਂ ਦੇ ਵਿੱਚ ਸੌਂਪੀ ਜਾਵੇ। ਜੇ ਇਹ ਸਵਿੱਚਾਂ ਖਰਾਬ ਆ, ਨਵੀਆਂ ਲਾਈਆਂ ਜਾਣ ਜਾਂ ਇਹਨਾਂ ਦੀ ਮੁਰੰਮਤ ਕੀਤੀ ਜਾਵੇ, ਜਿਵੇਂ ਲੋੜ ਹੋਵੇ ਉਸ ਹਿਸਾਬ ਨਾਲ ਕੀਤਾ ਜਾਵੇ। ਮਤਲਬ ਇਹ ਹੈ ਜੀ ਕਿ ਜੇਕਰ ਅਗਾਊਂ ਪ੍ਰਬੰਧ ਕੀਤੇ ਹੁੰਦੇ, ਸ਼ਾਇਦ ਇਹ ਜ਼ਿੰਦਗੀਆਂ ਬਚ ਜਾਂਦੀਆਂ।
ਕਿਉਂਕਿ ਜਿਹੜਾ ਪਾਇਲਟ ਦਿੱਲੀੋਂ ਅਹਿਮਦਾਬਾਦ ਤੱਕ ਜਹਾਜ਼ ਲੈ ਕੇ ਗਿਆ, ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਤਾਂ ਇਹਦੇ ਬੈਲੈਂਸ ਵਿਗੜਨ ਦੇ ਬਾਰੇ ਜਾਣ ਸਾਰ ਹੀ ਦੱਸਤਾ ਸੀਗਾ, ਇਹਨਾਂ ਨੇ ਫਿਰ ਵੀ ਗੱਲ ਨੂੰ ਕਲੀਅਰ ਕਰਕੇ ਜਹਾਜ਼ ਨੂੰ ਇਹਨਾਂ ਨੂੰ ਉਡਾਤਾ ਸੀਗਾ ਤੇ ਭਾਈ ਕੁਝ ਸਕਿੰਟਾਂ ਵਿੱਚ, 31 32 ਸਕਿੰਟਾਂ ਦੇ ਵਿੱਚ ਇਹ ਹਾਦਸਾ ਵਾਪਰ ਗਿਆ। ਕਹਿਣ ਦਾ ਭਾਵ ਇਹ ਜੀ ਕਿ ਇਸ ਵੇਲੇ ਜਦੋਂ ਮੁਕੰਮਲ ਰਿਪੋਰਟ ਨਹੀਂ ਆਈ ਤੇ ਫਿਰ ਵੀ ਇਹਦੇ ਉੱਤੇ ਸਿਆਸਤ ਤੇ ਸਾਜ਼ਿਸ਼ ਤੇ ਉਲਾਂਭੇ ਘੜੇ ਜਾ ਰਹੇ ਆ। ਹੁਣ ਇੱਕ ਹੋਰ ਗੱਲ ਸੁਣ ਲਓ, ਇਹ ਹੈਗੀ ਜੀ ਸੰਜੇ ਲਜਾਰ ਨੇ, ਸੰਜੇ ਲਜਾਰ ਜਿਹੜੇ ਕਿ ਐਵੀਏਸ਼ਨ ਦੇ ਐਕਸਪਰਟ ਆ, ਮੈਂ ਤੁਹਾਨੂੰ ਉਹਨਾਂ ਦਾ ਵੇਰਵਾ ਪੜ੍ਹ ਕੇ ਸੁਣਾਉਣਾ। ਸੰਜੇ ਲਜਾਰ ਇਹ ਗੱਲ ਕਹਿੰਦੇ ਆ ਕਿ ਅਮਰੀਕੀ ਰਿਪੋਰਟ ਦੇ ਵਿੱਚ, ਜਿਹੜੀ ਕਿ ਇਸ ਵੇਲੇ ਵਾਲ ਸਟਰੀਟ ਦੀ ਸਾਂਝੀ ਕੀਤੀ ਆ, ਅਮਰੀਕੀ ਰਿਪੋਰਟ ਦੇ ਵਿੱਚ ਪਾਇਲਟ ਦੇ ਵੱਲੋਂ ਫਿਊਲ ਕੰਟਰੋਲ ਸਵਿਚ ਬੰਦ ਕਰਨ ਦੀ ਗੱਲ ਸਾਹਮਣੇ ਆਈ ਆ, ਜਦ ਕਿ ਭਾਰਤ ਦੀ AAIB ਯਾਨੀ ਕਿ ਮੁੱਢਲੀ ਰਿਪੋਰਟ ਜਿਹੜੀ ਹੈਗੀ ਜੀ ਜਹਾਜ਼ ਹਾਦਸੇ ਤੋਂ ਬਾਅਦ ਪੜਤਾਲ ਕਰਨ ਵਾਲੀ ਜਿਹੜੀ ਕਮੇਟੀ ਆ, ਉਹਦੀ ਰਿਪੋਰਟ ਦੇ ਵਿੱਚ ਸਿਰਫ ਇੱਕ ਲਾਈਨ ਦਾ ਬਿਆਨ ਹੈ ਜੋ ਕਹਿੰਦਾ ਕਿ ਤੁਸੀਂ ਇਹਨੂੰ ਕਿਉਂ ਬੰਦ ਕੀਤਾ, ਤੇ ਪਾਇਲਟ ਨੇ ਉੱਤਰ ਦਿੱਤਾ ਨਹੀਂ ਮੈਂ ਨਹੀਂ ਕੀਤਾ। ਸਿਰਫ ਇਸ ਇੱਕ ਬਿਆਨ ਦੇ ਆਧਾਰ ਦੇ ਉੱਤੇ ਕਿਸੇ ਸਿੱਟੇ ਦੇ ਉੱਤੇ ਪਹੁੰਚਣਾ ਸਹੀ ਨਹੀਂ ਹੋਵੇਗਾ। ਜਿਹੜੇ ਮਾਹਰ ਨੇ ਉਹ ਇਹ ਗੱਲ ਕਹਿੰਦੇ ਜੀ ਕਿ ਸਿੱਟੇ ਦੇ ਉੱਤੇ ਪਹੁੰਚਣਾ ਵਾਜਬ ਨਹੀਂ, ਤੇ ਜਿਹੜੇ ਆਪੇ ਮਾਹਰ ਬਣੇ ਆ ਕਈ ਉਹ ਇਹ ਗੱਲ ਕਹਿੰਦੇ ਵੀ ਭਾਈ ਕਸੂਰ ਤਾਂ ਇਹਦਾ ਵੀ ਹੈਗਾ, ਕਸੂਰ ਇਹਦਾ ਵੀ ਹੈਗਾ। ਸਾਡੀ ਨਜ਼ਰ ਦੇ ਵਿੱਚ ਕਸੂਰ AIR INDIA ਦਾ ਵੀ ਹੈਗਾ, ਸਾਡੀ ਨਜ਼ਰ ਦੇ ਵਿੱਚ ਬੋਇੰਗ ਦੇ ਜਹਾਜ਼ਾਂ ਦਾ ਵੀ ਹੈਗਾ, ਮੇਨਟੇਨੈਂਸ ਕਰਨ ਵਾਲਿਆਂ ਦਾ ਵੀ ਹੈਗਾ, ਜਿਹੜੇ ਜਹਾਜ਼ ਨੂੰ ਰਿਕਸ਼ਾ ਬਣਾਈ ਫਿਰਦੇ ਆ ਵੀ ਨਾ ਇੱਥੇ ਉਹਨੂੰ ਆਰਾਮ ਕਰਨ ਦਿੰਦੇ ਆ, ਨਾ ਉਹਨੂੰ ਇੱਥੇ ਰੁਕਣ ਦਿੰਦੇ ਆ, ਨਾਲ ਦੀ ਨਾਲ ਤਿਆਰ ਕਰਕੇ ਸਫਾਈ ਕਰਕੇ ਅਗਲੇ ਥਾਂ ਤੇ ਤੋਰ ਦਿੰਦੇ ਆ। ਇਹਦੇ ਵਿੱਚ ਇਹ ਵੀ ਗਲਤੀ ਹੋ ਸਕਦੀ ਆ। ਸੋ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਵਾਪਰਦੀਆਂ ਬਚੀਆਂ, ਬਹੁਤ ਸਾਰੀਆਂ ਵਾਪਰ ਗਈਆਂ, ਜਿਹੜੇ ਤੁਰ ਗਏ ਉਹਨਾਂ ਦੇ ਨਾਲ ਸਾਡੀ ਹਮਦਰਦੀ ਆ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਉਹਦੇ 'ਚ ਦੱਸਿਆ ਸੀ ਕਿ ਹੁਣ AIR INDIA ਨੇ 500 ਕਰੋੜ ਰੁਪਈਏ ਦਾ ਪ੍ਰਬੰਧ ਵੱਖਰਾ ਕੀਤਾ, ਇੱਕ ਟਰਸਟ ਬਣਾ ਕੇ ਉਹਨਾਂ ਨੇ, ਤੇ 500 ਕਰੋੜ ਰੁਪਈਆ ਉਹਦੇ ਵਿੱਚ ਰੱਖ ਲਿਆ। ਉਹ ਕਹਿੰਦੇ ਵੀ ਜਿਹੜੇ ਇਹ ਹਾਦਸੇ ਵਾਪਰੇ ਜਾਂ ਜਿਹੜਾ ਹੁਣੇ-ਹੁਣੇ ਹਾਦਸਾ ਵਾਪਰਿਆ, ਇਹਦੇ ਪੀੜਤਾਂ ਦੀ ਮਦਦ ਕਰਨੀ, ਜ਼ਖਮੀਆਂ ਦਾ ਇਲਾਜ ਕਰਨਾ, ਕਰੂ ਦੇ ਮੈਂਬਰਾਂ ਦੇ ਲਈ ਕੁਝ ਕਰਨਾ, ਉਹ ਕਹਿੰਦੇ ਵੀ ਇਹਦੇ ਵਿੱਚ ਇਹ ਸ਼ਾਮਲ ਹੋਊਗਾ। ਚਲੋ ਤਸੱਲੀ ਵਾਲੀ ਗੱਲ ਆ ਵੀ ਥੋੜ੍ਹਾ ਬਹੁਤਾ ਤੁਸੀਂ ਕੁਝ ਕਰ ਰਹੇ ਆ, ਪਰ ਗੱਲ ਇਹ ਜੀ ਕਿ ਇਹ ਹਾਦਸੇ ਵਾਪਰਨ ਹੀ ਨਾ ਜੇਕਰ ਅਸੀਂ ਵੇਲੇ ਸਿਰ ਇਹਦੀ ਪੜਤਾਲ ਕਰੀਏ, ਜੇਕਰ ਅਸੀਂ ਜਹਾਜ਼ਾਂ ਦਾ ਰੱਖ ਰਖਾਅ ਸਹੀ ਕਰੀਏ। ਭਾਰਤ ਦੇ ਵਿੱਚ ਇੰਟਰਨੈਸ਼ਨਲ ਇੱਕੋ ਮਾਣ ਵਾਲੀ ਫਲਾਈਟ ਅਸੀਂ ਹੁਣ ਤੱਕ ਕਹਿੰਦੇ ਰਹੇ ਹਾਂ AIR INDIA, ਤੇ AIR INDIA ਦਾ ਜਲੂਸ ਪਿਛਲੇ ਕੁਝ ਕੁ ਵਰ੍ਹਿਆਂ ਦੇ ਵਿੱਚ ਜਿਵੇਂ ਨਿਕਲਿਆ, ਖਾਸ ਕਰਕੇ ਨਿੱਜੀ ਹੱਥਾਂ ਦੇ ਵਿੱਚ ਆਉਣ ਤੋਂ ਬਾਅਦ ਵੀ ਇਹ ਸਰਕਾਰੀ ਹੱਥਾਂ ਵਰਗੀ ਲੱਗਦੀ ਆ। ਇਹਦੇ ਪਿੱਛੇ ਕਾਰਨ ਇਹ ਆ ਕਿ ਨਾ ਤਾਂ ਜਹਾਜ਼ ਨਵੇਂ ਆ, ਜਿਹੜੇ ਪੁਰਾਣੇ ਆ ਉਹਨਾਂ ਦੀ ਨਾ ਕੋਈ ਮੁਰੰਮਤ ਆ, ਨਾ ਸਟਾਫ ਦੇ ਵਿੱਚ ਕਈ ਵਾਰੀ ਕੋਈ ਵੱਖੋ ਵੱਖਰੇ ਵਿਚਾਰ ਆ ਤੇ ਉਹਨਾਂ ਦੀ ਕੋਈ ਮੈਨੇਜਮੈਂਟ ਵਾਲਾ ਕੰਮ ਹੈਗਾ। ਸੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਹਦੇ ਲਈ ਜ਼ਿੰਮੇਵਾਰ ਆ। ਜਿਹੜੇ ਮਰ ਗਏ ਉਹਨਾਂ ਨੂੰ ਛੱਜ ਦੇ ਵਿੱਚ ਪਾ ਕੇ ਛੱਟਿਆ ਨਾ ਜਾਵੇ। ਜਿਹੜੇ ਪਾਇਲਟ ਆ ਉਹਨਾਂ ਵਿਚਲੀਆਂ ਗਲਤੀਆਂ ਲੱਭਣ ਦੀ ਥਾਂ ਦੇ ਉੱਤੇ ਹੁਣ ਜਿਹੜੀਆਂ ਨਵੀਆਂ ਗਲਤੀਆਂ ਹੋ ਸਕਦੀਆਂ ਉਹ ਰੋਕਣ ਦੇ ਲਈ ਯਤਨ ਕਰਨੇ ਚਾਹੀਦੇ ਆ। ਤੇ ਮੀਡੀਆ ਨੂੰ ਵੀ ਬੇਨਤੀ ਹੈ ਵੀ ਕਾਹਲੀ ਦੇ ਚੱਕਰ ਦੇ ਵਿੱਚ ਸਾਡੀ ਖਬਰ ਸਭ ਤੋਂ ਪਹਿਲਾਂ ਇਸ ਚੱਕਰ ਦੇ ਵਿੱਚ ਮੋਇਆਂ ਦੇ ਸਿਰ 'ਚ ਸਵਾਹ ਨਾ ਪਾਓ, ਪਾਇਲਟਾਂ ਦੇ ਗਲ ਗਲਾਵਾ ਨਾ ਪਾਓ। ਹੋ ਸਕਦਾ ਗਲਤੀ ਉਹਨਾਂ ਦੀ ਹੀ ਹੋਵੇ, ਪਰ ਇਹਦੇ ਲਈ ਆਪਾਂ ਮੁਕੰਮਲ ਪੜਤਾਲੀਆ ਰਿਪੋਰਟ ਦੀ ਉਡੀਕ ਕਰੀਏ। ਜਦੋਂ ਰਿਪੋਰਟ ਆ ਗਈ, ਉਹਦੇ ਥੱਲੇ ਮੁਕੰਮਲ ਸਾਈਨ ਹੋਏ, ਉਦੋਂ ਆਪਾਂ ਰਾਏ ਬਣਾਵਾਂਗੇ ਜੀ ਕਿ ਸ਼ਾਇਦ ਗਲਤੀ ਇਹਨਾਂ ਦੀ ਸੀ। ਵੈਸੇ ਹਾਦਸੇ ਵਾਪਰਨ ਤੋਂ ਬਾਅਦ ਕੋਕਪਿਟ ਵਿਚਲੀਆਂ ਰਿਕਾਰਡਿੰਗਾਂ ਦੇ ਜ਼ਰੀਏ ਜਾਂ ਕਹਿ ਦਈਏ ਕਿ ਜਿਹੜਾ ਉੱਥੇ ਬਲੈਕ ਬਾਕਸ ਦੇ ਵਿੱਚੋਂ ਜਾਣਕਾਰੀਆਂ ਮਿਲਦੀਆਂ, ਉਹਦੇ ਆਧਾਰ ਦੇ ਉੱਤੇ ਅੰਦਾਜ਼ੇ ਲੱਗਦੇ ਹੁੰਦੇ ਕੜੀ ਨਾਲ ਕੜੀ ਜੋੜ ਕੇ ਵੀ ਹਾਦਸੇ ਦੇ ਪਿੱਛੇ ਕਾਰਨ ਕਿਹੜੇ-ਕਿਹੜੇ ਹੋਣਗੇ। ਕਾਰਨ ਲੱਭਣੇ ਵੀ ਚਾਹੀਦੇ ਆ, ਭਵਿੱਖੀ ਕਾਰਨਾਂ ਦਾ ਹੱਲ ਵੀ ਕਰਨਾ ਚਾਹੀਦਾ, ਪਰ ਜਿੰਨੀ ਦੇਰ ਤੱਕ ਮੁਕੰਮਲ ਜਾਣਕਾਰੀ ਨਾ ਆਵੇ, ਉਨੀ ਦੇਰ ਤੱਕ ਕਿਸੇ ਦੇ ਵੀ ਸਿਰ ਸੁਆਹ ਵੀ ਨਹੀਂ ਪਾਉਣੀ ਚਾਹੀਦੀ।